ਉਹ ਮੈਨੂੰ ਗੁਰਭਜਨ ਗਿੱਲ ਸਾਹਿਬ ਦੀ ਗੱਲ ਯਾਦ ਆ ਗਈ। ਉਹ ਕਹਿੰਦੇ ਜਦੋਂ ਉਜਾੜੇ ਤੋਂ ਪਹਿਲਾਂ ਸਾਡਾ ਬਾਪੂ ਆਇਆ ਨਾ, ਕਹਿੰਦੇ ਮੇਰਾ ਵੱਡਾ ਭਾਈ ਤਿੰਨ ਸਾਲ ਦਾ ਸੀ, ਭੈਣ ਮੇਰੀ ਅੱਠ ਸਾਲ ਦੀ ਸੀ ਤੇ ਮਾਂ ਮੇਰੀ ਪ੍ਰੈਗਨੈਂਟ ਸੀ। ਉਜਾੜਾ ਹੋ ਗਿਆ ਤੇ ਕਹਿੰਦੇ ਚੰਗਾ ਸਰਦਾਰਾਂ ਦਾ ਸਾਡਾ ਘਰ ਸੀ। ਅਸੀਂ ਕਹਿੰਦੇ ਜਦੋਂ ਉੱਥੋਂ ਸਾਡੇ ਬਜ਼ੁਰਗ ਦੱਸਦੇ ਆ ਵੀ ਤੁਰ ਪਏ ਤੇ ਇੱਕ ਮੱਝ ਖੋਲ੍ਹ ਲਈ ਵੀ ਤਿੰਨ ਸਾਲ ਦਾ ਨਿਆਣਾ, ਕੋਈ ਭੁੱਖ ਲੱਗੂ, ਕੋਈ ਦੁੱਧ ਪਾਣੀ ਕੋਈ ਚੋ ਲਾਂਗੇ, ਇੱਕ ਮੱਝ ਖੋਲ੍ਹ ਕੇ ਤੁਰ ਪਏ। ਤੇ ਦੋ ਕੋਹ ਜਦੋਂ ਪਿੰਡੋਂ ਬਾਹਰ ਆ ਗਏ ਤੇ ਯਾਦ ਆਇਆ ਵੀ ਬਾਲਟੀ ਤਾਂ ਲਿਆਂਦੀ ਨਹੀਂ, ਚੋਣੀ ਕਾਹਦੇ 'ਚ ਹੈ? ਉਹ ਕਹਿੰਦੇ ਅਸੀਂ, ਉਹ ਕਹਿੰਦਾ ਤੂੰ ਜਵਾਕਾਂ ਨੂੰ ਖੜਾ ਕੇ, ਚਾਰ ਬੰਦਿਆਂ ਨੂੰ ਖੜਾ ਕੇ ਮੈਂ ਭੱਜ ਕੇ ਚੱਕ ਲਿਆਵਾਂ, ਕਿਉਂਕਿ ਇਉਂ ਥੋੜ੍ਹੋ ਲੱਗਦਾ ਸੀ ਵੀ ਕੋਈ ਮਾੜੀ ਗੱਲ ਆ ਜਾਂ ਵੀ ਹਜੇ ਐ ਨਹੀਂ ਲੱਗਦਾ ਸੀ ਵੀ ਕਿਹੜੀਆਂ ਮੱਝਾਂ ਦੀਆਂ ਗੱਲਾਂ ਕਰਦਾ ਫਿਰਦਾ, ਗਾਂਹ ਤਾਂ ਪਤਾ ਨਹੀਂ ਕਿਸੇ ਨੇ ਵੱਢ ਦੇਣਾ। ਤਾਂ ਉਹ ਪਿੰਡ ਭੱਜ ਕੇ ਵਾਪਸ ਗਿਆ ਚੱਕਣ, ਤਾਂ ਉਦੋਂ ਨੂੰ ਲੁਟੇਰੇ ਘਰ ਨੂੰ ਉਹ ਕਹਿੰਦਾ ਪੈ ਗਏ। ਜਦੋਂ ਘਰ ਨਹੀਂ ਝਾਕਿਆ ਤੇ ਲੁੱਟ ਰਹੇ ਆ, ਤੇ ਜਿਹੜਾ ਬੰਦਾ ਕਦੇ ਵੀ ਪਿੰਡ 'ਚ ਉਹਦੇ ਵੱਲ ਅੱਖ ਨਹੀਂ ਚੱਕਦਾ ਸੀ, ਤਾਂ ਉਹ ਕਹਿੰਦਾ ਵੀ ਉਹਨੇ ਬਜ਼ੁਰਗਾਂ ਨੂੰ ਇੰਨੇ ਕਿਹਾ ਵੀ ਨਾਮਿਆਂ ਜੇ ਭਲੀ ਚਾਹੁੰਦਾ ਤਾਂ ਉੱਠ ਜਾ। ਇੱਕ ਬਾਲਟੀ ਚੱਕਣ ਦਾ ਹੁਕਮ ਨਹੀਂ ਹੋਇਆ। ਜਦੋਂ ਕਹਾਣੀ ਪਲਟ ਗਈ ਤੇ ਕਿਵੇਂ ਉਹਨਾਂ ਨੇ ਬਰਦਾਸ਼ਤ ਕੀਤਾ ਹੋਣਾ, ਕਿੱਥੇ ਉਹਨਾਂ ਦਾ ਅੱਸੀਆਂ ਪਚੱਤਰਾਂ ਸਾਲਾਂ ਬਾਅਦ ਆ ਕੇ ਦੁਬਾਰੇ ਜੀ ਲੱਗਣਾ, ਕਿੱਥੇ ਉਹ ਉਹਨਾਂ ਨੂੰ ਉਹ ਪੀੜ ਕਿਵੇਂ ਭੁੱਲ ਜੇ। ਉਹ ਦੁੱਖ ਬਹੁਤ ਵੱਡਾ ਦੁੱਖ ਸੀ। ਸੰਤਾਲੀ ਤੇ ਜਿੰਨਾ ਕੰਮ ਫਿਲਮਾਂ, ਗੀਤਾਂ, ਕਿਤਾਬਾਂ, ਕਹਾਣੀਆਂ, ਰਾਜਨੀਤੀ 'ਚ ਹੋਣਾ ਚਾਹੀਦਾ ਸੀ, ਮੈਨੂੰ ਲੱਗਦਾ ਹੋਇਆ ਨਹੀਂ। ਅਸੀਂ ਨੇੜ ਤੇੜ ਵੀ ਨਹੀਂ। ਇੱਕ ਇੱਕ ਬੰਦਾ ਕਹਾਣੀ ਹੈ। ਉਹ ਗੁਲਜ਼ਾਰ ਸਾਹਿਬ ਦੀ ਕਹਾਣੀ ਆ ਵੀ ਜਦੋਂ ਉਹਦੇ 'ਚੋਂ ਲਿਖਦੇ ਨੇ ਵੀ ਜਿਹੜਾ ਉੱਧਰੋਂ ਆਇਆ ਨਾ, ਜਿਵੇਂ ਉਹਨੂੰ ਬਾਪੂ ਨੂੰ ਮੇਰੇ ਪਿੰਡ ਵਾਲੇ ਨੂੰ ਲੱਗਦਾ ਵੀ ਢਾਬ ਦਾ ਪਾਣੀ ਹੀ ਜ਼ਰੂਰੀ ਹੈ ਜਾਂ ਜਿਉਂਦਿਆਂ ਤਾਂ ਮਾਹੌਲ ਉੱਧਰ ਹੈ। ਉਹ ਕਹਿੰਦੇ ਵੀ ਇੱਕ ਪਰਿਵਾਰ ਸੀ, ਜੌੜੇ ਜਵਾਕ ਸੀ ਦੋ, ਤੇ ਉਹ ਬਹੁਤ ਜਾਣੀ ਕਿ ਜਾਪੇ ਤੋਂ ਨੇੜੇ ਦੇ ਦਿਨਾਂ ਦੀਆਂ ਗੱਲਾਂ ਸੀ, ਉਜਾੜਾ ਹੋ ਗਿਆ, ਤੁਰਨਾ ਪੈ ਗਿਆ। ਇੱਕ ਨਿਆਣੇ ਦੀ ਕਿਤੇ ਜਾਨ ਚਲੀ ਗਈ, ਅੱਜ ਜਦੋਂ ਸਾਂਭਿਆ ਨਾ ਗਿਆ ਤੇ ਉਹਨਾਂ ਨੇ ਨਾਲ ਹੀ ਉਹਨੂੰ ਚੱਕੀ ਰੱਖਿਆ। ਉਹ ਰੇਲ ਤੇ ਬਹਿ ਗਏ, ਕਿਤੇ ਥਾਂ ਮਿਲ ਗਿਆ ਰੇਲ ਦੀ ਛੱਤ ਤੇ ਬਹਿਣ ਦਾ, ਤੇ ਰੇਲ ਨੂੰ ਗਾਂਹ ਲੁਟੇਰੇ ਪੈ ਗਏ। ਹਲ ਗੁਲ ਹੋ ਰਹੀ, ਹਥਿਆਰ ਨੇ ਹੱਥਾਂ 'ਚ, ਤਾਂ ਉਹ ਇੰਨਾ ਕੁ ਨੇੜੇ ਆਈ ਜਾਂਦੇ ਨੇ ਲੁਟੇਰੇ ਵੀ ਉਹ ਉੱਤੇ ਚੜ੍ਹ ਜਾਣਗੇ। ਉਹਨਾਂ ਕਹਿੰਦੇ ਸਾਨੂੰ ਮਹਿਸੂਸ ਹੋ ਰਿਹਾ ਵੀ ਲੁਟੇਰੇ ਉੱਤੇ ਚੜ੍ਹ ਜਾਣਗੇ ਛੱਤ ਤੋਂ, ਸਾਨੂੰ ਮਾਰ ਦੇਣਗੇ ਜਾਂ ਸਭ ਕੁਝ ਖੋਹ ਕੇ ਲੈ ਜਾਣਗੇ। ਤਾਂ ਉਹਨਾਂ ਨੇ ਜਿਵੇਂ ਲਾਲਚ ਵਜੋਂ ਨਹੀਂ ਕੋਈ ਅਗਲਾ ਕਹਿੰਦਾ ਯਾਰ ਆਪਾਂ ਕਹਿੰਦੇ ਆ ਬਾਂਦਰ ਨੂੰ ਖਿੱਲਾਂ ਸਿੱਟ ਦਿਓ ਦੂਰ ਹੋ ਜਾਊਗਾ, ਉਹਨਾਂ ਕੋ ਸਿੱਟ ਦਈਏ। ਤਾਂ ਉਹਨਾਂ ਨੇ ਨਾ ਇੱਕ ਝੋਲੀ ਐ ਸਿੱਟਤੀ ਆ ਵੀ ਇੱਕ ਜਿਹੜਾ ਬੱਚਾ ਸਵਾਸ ਤੇ ਆ ਗਿਆ ਸੀ ਉਹ ਸਿੱਟਤਾ। ਉਹਨਾਂ ਨੂੰ ਲੱਗਿਆ ਵੀ ਉਧਰ ਨੂੰ, ਉਹ ਲੱਗਿਆ ਵੀ ਤੇ ਉਹ ਸੱਚੀ ਲੁਟੇਰੇ ਉਧਰ ਨੂੰ ਹੋ ਗਏ, ਰੇਲ ਲੰਘ ਗਈ। ਉਹ ਕਹਿੰਦੇ ਜਦੋਂ ਗਾਂਹ ਸਟੇਸ਼ਨ ਤੇ ਆ ਕੇ ਅਸੀਂ ਇੱਧਰਲੇ ਪਾਸੇ ਉਤਰੇ ਤੇ ਜਦੋਂ ਵੇਖਿਆ ਵੀ ਉਹ ਜਿਉਂਦਾ ਸਿੱਟਿਆ, ਇਹ ਮਰਿਆ ਨਾਲ ਲਿਆ। ਇਹ ਜਦੋਂ ਆਉਂ ਹੋਈ ਆ ਨਾ ਲੋਕਾਂ ਨਾਲ, ਫਿਰ ਮਰੀਆਂ ਚੀਜ਼ਾਂ ਹੀ ਨਾਲ ਆਈਆਂ ਨੇ। ਸਾਹ ਵਗਦੇ ਤਾਂ ਉੱਥੇ ਹੀ ਰਹਿ ਗਏ ਜਿੱਥੇ ਰਹਿ ਗਏ। ਬਹੁਤ ਕੁਛ ਇਹੋ ਜਿਹਾ ਉੱਥੇ ਪਿਆ, ਵਿਖਾਇਆ ਵੰਡਿਆ ਹੋਰ ਜਾਂਦਾ। ਪੀੜ ਸਾਡੇ ਨਾਲੋਂ ਵੀ ਬਾਹਲੀ ਆ ਉਹਨਾਂ ਨੂੰ। ਇੱਕ ਮੈਨੂੰ ਲੱਗਦਾ ਇੱਕੋ ਹੀ ਪੀੜ ਆ ਸਾਰਿਆਂ ਦੀ ਜਿਨ੍ਹਾਂ ਨੇ ਉਹ ਝੱਲਿਆ।